ਸਤਿ ਸ਼੍ਰੀ ਅਕਾਲ ਜੀ, ਮੈਂ ਹਰਿੰਦਰ ਭੁੱਲਰ। ਸੋ ਅੱਜ ਮੈਲਬਨ ਦੇ ਵਿੱਚ ਅਸੀਂ ਸਾਰੇ ਇਕੱਠੇ ਹੋਏ ਹਾਂ, ਵੱਖ-ਵੱਖ ਸੰਸਥਾਵਾਂ ਤੋਂ, ਵੱਖ-ਵੱਖ ਮੀਡੀਆ ਹਾਊਸਿਸ ਤੋਂ। ਸਰਦਾਰ ਸਮੀਪ ਸਿੰਘ ਜੀ ਪਹੁੰਚੇ ਨੇ FlyAmritsar Initiative ਤੋਂ। ਪਿਛਲੇ ਕਾਫੀ ਸਮੇਂ ਤੋਂ ਅੰਮ੍ਰਿਤਸਰ ਤੋਂ ਯਤਨਸ਼ੀਲ ਨੇ ਕਿ ਅੰਮ੍ਰਿਤਸਰ ਤੋਂ ਵੱਖ-ਵੱਖ ਦੇਸ਼ਾਂ, ਜਿੱਥੇ ਕਿ ਪੰਜਾਬੀਆਂ ਦੀ ਬਹੁਤਾਤ ਹੈ, ਉੱਥੇ ਲਈ ਫਲਾਈਟਸ ਦਾ ਜਿਹੜਾ ਪ੍ਰਬੰਧ ਕੀਤਾ ਜਾ ਸਕੇ। ਵੱਖ-ਵੱਖ ਫਲਾਈਟਸ ਦੇ ਜਿਹੜੇ ਓਨਰਸ ਨੇ, MD ਨੇ, ਉਹਨਾਂ ਨੂੰ ਚਿੱਠੀ ਪੱਤਰ ਦੁਆਰਾ ਵੀ ਰਾਬਤਾ ਕੀਤਾ, ਸਰਕਾਰੀ ਦਰਬਾਰੇ ਵੀ, ਜਿੱਥੇ ਜਿੱਥੇ ਤੱਕ ਇਹਨਾਂ ਦੀ ਪਹੁੰਚ ਹੈ, ਹਰ ਜਗ੍ਹਾ ਇਹ ਉਪਰਾਲਾ ਕਰ ਰਿਹਾ ਕਿ ਜਿੰਨੇ ਵੀ ਪੰਜਾਬੀ ਦੇਸ਼ਾਂ ਵਿਦੇਸ਼ਾਂ 'ਚ ਵਸਦੇ ਨੇ, ਉਹ ਪ੍ਰੈਫਰ ਕਰਨ ਕਿ ਅੰਮ੍ਰਿਤਸਰ ਤੋਂ ਜਿਹੜੀ ਫਲਾਈਟ ਲੈ ਕੇ ਉੱਥੇ ਪਹੁੰਚਣ। ਹੋ ਸਕਦਾ ਤੁਹਾਨੂੰ ਰਾਹ ਵਿੱਚ ਇੱਕ ਛੋਟੀ ਮੋਟੀ ਤੰਗੀ ਤੁਰਸ਼ੀ ਵੀ ਆਵੇ, ਪਰ ਸਿਆਣੇ ਕਹਿੰਦੇ ਵੀ ਧੁੱਪ ਧੂੜ ਧੱਕੇ ਜਿਹੜੇ ਜਰ ਸਕਦੇ, ਮੇਲਿਆਂ ਦੀ ਸੈਰ ਸੋਈ ਕਰ ਸਕਦੇ। ਸੋ ਜੇ ਅਸੀਂ ਆਪਣੇ ਪੰਜਾਬ ਦੇ ਏਅਰਪੋਰਟ ਅੰਮ੍ਰਿਤਸਰ ਨੂੰ ਮਜ਼ਬੂਤ ਬਣਾਉਣਾ ਹੈ, ਵੱਡਾ ਬਣਾਉਣਾ ਹੈ, ਤਾਂ ਕਿ ਆਉਣ ਵਾਲੇ ਸਮੇਂ 'ਚ ਹਰ ਦੇਸ਼ ਨੂੰ ਉੱਥੋਂ ਫਲਾਈਟਸ ਜਾਣ, ਉਹਦੇ ਵਾਸਤੇ ਸਾਨੂੰ ਇਕੱਲੇ ਇਕੱਲੇ ਨੂੰ ਇਹੀ ਯਤਨ ਕਰਨਾ ਪਵੇਗਾ ਤੇ ਇਹੀ ਸਾਡਾ ਸਹਿਯੋਗ ਹੋਏਗਾ ਕਿ ਜਦੋਂ ਅਸੀਂ ਟਰੈਵਲ ਕਰਨਾ ਤਾਂ ਅਸੀਂ ਪ੍ਰੈਫਰ ਕਰੀਏ ਕਿ ਅਸੀਂ ਅੰਮ੍ਰਿਤਸਰ ਤੋਂ ਆਪਣੇ ਡੈਸਟੀਨੇਸ਼ਨ ਲਈ ਫਲਾਈਟਸ ਲਈਏ। ਸਤਿ ਸ਼੍ਰੀ ਅਕਾਲ।